ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet Singh Bhakna ਇੱਕ ਵੱਡੀ ਖਬਰ ਲੈ ਕੇ ਆਇਆ ਜੀ। evm ਵਿਵਾਦ ਜਿਹੜਾ ਕਿ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਵੋਟਾਂ ਦੇ ਵਿੱਚ, ਭਾਵੇਂ ਉਹ ਪੰਜਾਬ ਦੀ ਗੱਲ ਕਰੀਏ, ਦਿੱਲੀ ਦੀ ਗੱਲ ਕਰੀਏ ਜਾਂ ਫਿਰ ਉੱਤਰਾਖੰਡ, ਉੱਤਰ ਪ੍ਰਦੇਸ਼ ਦੀ ਗੱਲ ਕਰੀਏ, ਹਰ ਪਾਸੇ evm ਨੂੰ ਲੈ ਕੇ ਵੱਡੀ ਹਾਹਾਕਾਰ ਮਚੀ ਸੀ। ਸੋ ਚੋਣ ਕਮਿਸ਼ਨ ਨੇ ਪੰਜਾਬ, ਯੂਪੀ ਤੇ ਉੱਤਰਾਖੰਡ ਤੋਂ ਚੌਦਾਂ VOTING ਮਸ਼ੀਨਾਂ ਜਿਹੜੀਆਂ ਕਿ ਮੰਗਾ ਲਿੱਤੀਆਂ, ਜਿਨ੍ਹਾਂ ਦਾ ਇਸਤੇਮਾਲ ਹਾਲ ਹੀ ਵਿੱਚ ਵਿਧਾਨ ਸਭਾ ਚੋਣਾਂ ਦੌਰਾਨ ਕੀਤਾ ਗਿਆ ਸੀ। evm machine ਨੂੰ ਹੈਕ ਕਰਨ ਦੀ ਚੁਣੌਤੀ ਦੇ ਵਿੱਚ ਇੱਕ Congress ਪਾਰਟੀ ਤੇ ਉਹਦੇ ਨਾਲ ਮਾਰਕਸਵਾਦੀ ਕਮਿਊਨਿਸਟ ਪਾਰਟੀ ਨੇ ਹਿੱਸਾ ਲੈਣਾ ਜੀ। ਸੋ ਇੱਕ ਚੈਲੰਜ ਕੀਤਾ ਗਿਆ ਸੀ ਚੋਣ ਕਮਿਸ਼ਨ ਵੱਲੋਂ ਕਿ ਇਹਨਾਂ ਮਸ਼ੀਨਾਂ ਨੂੰ ਹੈਕ ਨਹੀਂ ਕੀਤਾ ਜਾ ਸਕਦਾ, ਤੇ ਕੁਝ ਕੁ ਪਾਰਟੀਆਂ ਨੇ ਇਸ ਗੱਲ ਨੂੰ ਲੈ ਕੇ ਕਾਫੀ ਵਿਵਾਦ ਕੀਤਾ ਸੀ ਕਿ ਇਹਨਾਂ ਮਸ਼ੀਨਾਂ ਨੂੰ ਹੈਕ ਕੀਤਾ ਜਾ ਸਕਦਾ ਹੈ। ਸੋ ਮਾਰਕਸਵਾਦੀ ਕਮਿਊਨਿਸਟ ਪਾਰਟੀ ਨੇ ਇਸ ਪੂਰੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਾ, ਇਹਦੇ ਨਾਲ ਨਾਲ Congress ਪਾਰਟੀ ਵੀ ਹਿੱਸਾ ਲਵੇਗੀ। ਯੂਪੀ, ਉੱਤਰ ਪ੍ਰਦੇਸ਼, ਉੱਤਰਾਖੰਡ, ਪੰਜਾਬ ਤੋਂ ਜਿਹੜੇ ਕਿ ਇਹ ਮਸ਼ੀਨਾਂ ਚੌਦਾਂ ਮੰਗਾਈਆਂ ਗਈਆਂ ਨੇ, ਇਹ ਦੋਵੇਂ ਦਲਾਂ ਨੇ ਚੁਣੌਤੀ ਦੌਰਾਨ ਹੈਕਿੰਗ ਕਰਨ ਲਈ evm ਦੀ ਜਿਹੜੀ ਕਿ ਪ੍ਰਾਥਮਿਕਤਾ ਨਹੀਂ ਦੱਸੀ। ਸੋ ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਕਾਫੀ ਗੱਲਾਂ ਬਾਤਾਂ ਕੀਤੀਆਂ ਨੇ। ਅਜਿਹੇ ਵਿੱਚ ਚੋਣ ਕਮਿਸ਼ਨ ਨੇ ਚੌਦਾਂ ਮਸ਼ੀਨਾਂ ਜਿਹੜੇ ਕਿ ਦਿੱਲੀ ਦੇ ਵਿੱਚ ਮੰਗਵਾ ਲਈਆਂ ਨੇ, ਤੇ ਇਹ ਮਸ਼ੀਨਾਂ ਜਿਹੜੇ ਕਿ ਉੱਤਰ ਪ੍ਰਦੇਸ਼ ਗਾਜ਼ੀਆਬਾਦ, ਗੌਤਮ ਬੁੱਧ ਨਗਰ, ਪੰਜਾਬ ਦੇ ਪਟਿਆਲਾ ਤੇ ਬਠਿੰਡਾ ਤੋਂ, ਉੱਤਰ ਪ੍ਰਦੇਸ਼ ਤੋਂ ਦੇਹਰਾਦੂਨ ਤੋਂ ਮੰਗਾਈਆਂ ਗਈਆਂ। ਚੋਣ ਕਮਿਸ਼ਨ ਦੇ ਸੂਤਰਾਂ ਅਨੁਸਾਰ ਚੁਣੌਤੀ ਵਿੱਚ ਹਿੱਸਾ ਲੈਣ ਵਾਲੇ ਰਾਜਨੀਤਿਕ ਦਲ ਜ਼ਿਆਦਾਤਰ evm ਦਾ ਉਪਯੋਗ ਕਰ ਸਕਦੇ ਨੇ। ਚਾਰ ਮਸ਼ੀਨਾਂ ਉਹਨਾਂ ਨੂੰ ਕੇਵਲ ਦਿੱਤੀਆਂ ਜਾਣਗੀਆਂ ਤੇ ਬੈਕਅਪ ਦੇ ਤੌਰ ਤੇ ਇਹ ਮਸ਼ੀਨਾਂ ਨਾਲ ਰੱਖੀਆਂ ਜਾਣਗੀਆਂ। ਸੋ ਸ਼ਨੀਵਾਰ ਦੀ ਗੱਲ ਕਰੀਏ, ਸ਼ਨੀਵਾਰ ਸਵੇਰੇ ਦਸ ਵਜੇ ਇਹ ਜਿਹੜਾ ਕਿ ਟੈਸਟ ਇਹਨਾਂ ਮਸ਼ੀਨਾਂ ਦਾ ਉਹ ਪਾਰਟੀਆਂ ਲੈਣਗੀਆਂ। ਉਸ ਤੋਂ ਬਾਅਦ ਹੀ ਫਾਈਨਲ ਹੋ ਸਕੇਗਾ ਕਿ ਇਹ ਮਸ਼ੀਨਾਂ ਸਹੀ ਨੇ ਜਾਂ ਗਲਤ ਨੇ। ਸੋ ਕਾਫੀ ਵੱਡਾ ਇਸ਼ੂ ਹੋ ਗਿਆ ਸੀ। ਵੋਟਾਂ ਦੌਰਾਨ ਵੀ ਇਹ ਗੱਲ ਕਹੀ ਜਾਂਦੀ ਸੀ ਕਿ ਜਿਹੜੀਆਂ ਇਹ ਮਸ਼ੀਨਾਂ ਨੇ, ਇਹਨਾਂ ਮਸ਼ੀਨਾਂ ਦੇ ਨਾਲ ਹੈਕਿੰਗ ਕੀਤੀ ਗਈ ਹੈ, ਜਿਸ ਕਰਕੇ ਭਾਜਪਾ ਨੂੰ ਜਿਹੜਾ ਕਿ ਪੂਰਨ ਬਹੁਮਤ ਮਿਲਿਆ ਹਰੇਕ ਸੂਬੇ ਦੇ ਅੰਦਰ ਜਾ ਕੇ। ਸੋ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਦੀ ਦੁਨੀਆ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਆਜੋ ਸਾਡੇ YouTube channel Aaj News Wala ਦੇ ਉੱਪਰ, ਤੇ ਪਰਮਜੀਤ ਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।